Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਨਾਭਾ ਲੋਹੜੀ ਵਾਲੀ ਰਾਤ ਇੱਕ ਨੌਜਵਾਨ ਨੂੰ ਪੰਜ ਨੌਜਵਾਨਾਂ ਦੇ ਵੱਲੋਂ ਜਾਨ ਤੋਂ ਮਾਰਨ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ 'ਚ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਦੱਸ ਦਈਏ ਕਿ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਗੁੱਥੀ ਸੁਲਝਾ ਦਿੱਤੀ ਗਈ ਹੈ, ਜਿਸ 'ਚ ਨੌਜਵਾਨ ਗੁਰਪ੍ਰੀਤ ਸਿੰਘ ਦਾ ਉਸ ਦੇ ਦੋਸਤਾਂ ਦੇ ਵੱਲੋਂ ਕਿਰਚਾ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਇਹ ਕਤਲ ਆਪਸੀ ਟਕਰਾਓ ਦੇ ਕਾਰਨ ਹੋਇਆ ਸੀ। ਹੁਣ ਪੁਲਿਸ ਨੇ ਇਸ ਕਤਲ ਕਾਂਡ ਦੇ ਵਿੱਚ ਪੰਜ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਹੈ, ਜਿਨ੍ਹਾਂ ਦੇ ਵਿੱਚ ਚਾਰ ਨੌਜਵਾਨ ਨਾਬਾਲਗ ਹਨ, ਜਿਨ੍ਹਾਂ ਦੀ ਸਤਾਰਾਂ ਸਾਲ ਦੀ ਉਮਰ ਅਤੇ ਇੱਕ ਨੌਜਵਾਨ ਤੀਹ ਸਾਲ ਉਮਰ ਦੱਸੀ ਜਾ ਰਹੀ ਹੈ। ਨਾਭਾ ਤੋਂ ਬਿਊਰੋ ਰਿਪੋਰਟ।
ਸਿਪ ਵਗੈਰਾ ਲੈਣ ਗਏ ਸੀਗੇ। ਉਹ ਉੱਥੇ ਆਪਸ 'ਚ ਇਹਨਾਂ ਦੀ ਤਕਰਾਰਬਾਜ਼ੀ ਹੋ ਗਈ ਮੁੰਡਾ ਵਗੈਰਾ ਮੁੰਡੇ ਇਹਨਾਂ ਦਾ ਆਪਸ ਦੇ ਵਿੱਚ। ਉੱਥੋਂ ਬਹਿਸ ਹੋਣ ਤੋਂ ਬਾਅਦ ਇਹਨਾਂ ਦੀ ਆਪਸ 'ਚ ਲੜਾਈ ਹੋ ਗਈ ਸੀਗੀ ਤੇ ਅਹ, ਲੜਾਈ ਦੇ ਦੌਰਾਨ ਜਿਹੜਾ ਮੁੰਡਾ ਅਹ, ਨੰਨੀ ਨੰਨੀ ਕਰਕੇ ਸੌਰ ਮੁੰਡਾ ਤੇ ਉਹਨੇ ਇਹ ਗੁਰਪ੍ਰੀਤ ਦਾ ਮੁੰਡਾ ਤੇ ਉਹਦੇ ਅਹ, ਕਿਰਚ ਮਾਰੀ ਸੀਗੀ ਤੇ ਉਹ ਕਿਰਚ ਉਹਦੇ ਗੁੱਝੀ ਸੱਟ ਵੱਜਣ ਕਰਕੇ ਉਹਦੀ ਡੈਥ ਹੋ ਗਈ ਸੀ। ਇਹਨਾਂ ਦੇ ਵਿੱਚੋਂ ਚਾਰ ਤਾਂ ਜੁਵੈਨਾਈਲ ਨੇ ਜੀ, ਸਾਢੇ ਸਤਾਰਾਂ ਸਾਲ ਦੇ ਨੇ, ਕੁਛ ਸਤਾਰਾਂ ਸਾਲ ਦੇ ਨੇ। ਤੇ ਅਹ, ਜਿਹੜਾ ਮੇਨ ਮੁੰਡੇ ਨੇ ਜੀ, ਇਹ ਜੁਵੈਨਾਈਲ ਹੀ ਸੀਗੇ, ਉਹਨਾਂ ਦਾ ਜ਼ਿਆਦਾ।
ਉਹਨਾਂ ਦਾ ਕਿੰਨਾ ਕੁ
ਜਿਹੜਾ ਇੱਕ ਮੁੰਡਾ ਪੰਜਵਾਂ ਜੀ ਸ- ਕਾਕਾ ਰਾਮ, ਉਹਦੀ ਉਮਰ ਹੈਗੀ ਆ ਤੀਹ ਸਾਲ ਦੀ। ਹਾਂ, ਨੰਨੀ ਉਹਨਾਂ ਦੇ ਪਹਿਲਾਂ ਲੜਾਈ ਝਗੜੇ ਦੇ ਮਾਮਲੇ ਦਰਜ। ਹਾਂ, ਜਿਹੜਾ ਤਾਂ ਮੁੰਡਾ ਕਾਕਾ ਰਾਮ ਸੀਗਾ ਜੀ, ਇਹ ਇਹਦਾ ਤਾਂ ਦੋ ਦਿਨ ਦਾ ਪੁਲਿਸ ਰਿਮਾਂਡ ਲਿੱਤਾ ਸੀ। ਜਿਹੜੇ ਦੂਜੇ ਨੇ ਮੁੰਡੇ, ਉਹ ਜੁਵੈਨਾਈਲ ਨੇ, ਉਹ ਕੋਰਟ 'ਚ ਪੇਸ਼ ਕਰਨ ਗਏ ਨੇ ਇਹ ਤੇ ਉਹਨਾਂ ਦਾ ਅੱਗੇ ਫਰਦਰ ਉਹਨਾਂ ਨੂੰ ਉਹਨਾਂ ਨੂੰ ਰੀਹੈਬ ਹੁੰਦਾ ਉੱਥੇ ਛੱਡਿਆ ਜਾਊਗਾ।